ਲਓ ਜੀ, ਆਪਣੇ ਕੋਲੇ ਪਿਆ ਸੀਗਾ ਪਤੀਲਾ ਘਿਓ ਵਾਲਾ, ਜਿਹਦੇ ਨਾਲ ਆਪਾਂ ਪੰਜੀਰੀ ਬਣਾਈ ਸੀਗੀ, ਹਨਾ। ਤੇ ਮੈਨੂੰ ਐਂ ਹੋ ਗਿਆ, ਮੈਂ ਕਿਹਾ ਇਹ ਖਰਾਬ ਵੀ ਹੋਊਗਾ ਫਿਰ, ਐਵੇਂ ਇਹਦੇ ਕੋਈ ਬਣਨਾ ਤਾਂ ਹੈ ਨਹੀਂਗਾ ਕੁਛ। ਤੇ ਆਪਾਂ ਬਣਾਉਣ ਲੱਗੇ ਸੀ ਸਬਜ਼ੀ। ਮੈਂ ਤੁਹਾਨੂੰ ਦਿਖਾਵਾਂ ਵੀ ਜਦੋਂ ਘਰੇ ਚੀਜ਼ਾਂ ਪਈਆਂ ਹੋਣ ਕੁੜੀਓ, ਲਾ ਲਿਆ ਕਰੋ ਤੁਸੀਂ। ਆਹ ਟਮਾਟਰ ਪਏ ਆ, ਆਹ ਆਲੂ ਪਏ ਨੇ, ਆਹ ਪਿਆਜ਼ ਪਏ ਆ, ਆਹ ਬੈਂਗਣ ਹੈ, ਭੜਥੇ ਵਾਲਾ ਬੈਂਗਣ ਸੀਗਾ ਵੱਡਾ, ਮੈਂ ਉੱਤੋਂ ਛਿੱਲ ਕੇ ਤੇ ਇਹਦੇ ਪੀਸ ਕਰ ਲਏ, ਤੇ ਆਹ ਹਰੀਆਂ ਮਿਰਚਾਂ ਨੇ, ਠੀਕ ਹੈ ਨਾ। ਤੇ ਆਹ ਥੋੜਾ ਥੋੜਾ ਮੈਂ ਇਹਦੇ ਵਾਸਤੇ ਨੂਣ ਮਿਰਚ ਰੱਖ ਲਿਆ। ਹੁਣ ਇਹ ਨਾਲੇ ਤਾਂ ਕੰਮ ਆ ਜਾਊਗਾ ਆਹ ਆਪਣਾ ਪਤੀਲਾ। ਆਹ ਦੇਖੋ ਤੁਸੀਂ, ਪਤੀਲੇ ਦੇ ਵਿੱਚ ਘਿਓ ਸੀਗਾ, ਉਹ ਘਿਓ ਹੁਣ ਆਪਣੇ ਕੰਮ ਆ ਜਾਊਗਾ। ਦੇਖੋ ਤੁਸੀਂ, ਹਨਾ, ਆਪਾਂ ਨੂੰ ਐਕਸਟਰਾ ਘਿਓ ਨਹੀਂ ਪਾਉਣਾ ਪੈਣਾ ਤੇ ਨਾਲੇ ਪਤੀਲੇ ਦੇ ਵਿੱਚ ਬਣ ਜੂਗੀ ਸਬਜ਼ੀ, ਠੀਕ ਹੈ। ਇਹਨੂੰ ਆਪਾਂ ਕਿਵੇਂ ਬਣਾਉਣੀ ਹੈ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਆਪਾਂ ਥੋੜਾ ਜਿਹਾ ਜੀਰਾ, ਆਹ ਦੇਖੋ ਤੁਸੀਂ, ਆਹ ਥੋੜਾ ਜਿਹਾ ਜੀਰਾ ਪਾਤਾ। ਇਹ 'ਚ ਪੈ ਅਦਰਕ ਵੀ ਜਾਂਦਾ, ਪਰ ਮੰਨਤ ਨਹੀਂ ਖਾਂਦੀ ਹੈਗੀ ਅਦਰਕ, ਉਹ ਨਾ ਲਸਣ ਖਾਂਦੀ ਹੈ ਨਾ ਅਦਰਕ ਖਾਂਦੀ ਹੈ। ਤੇ ਆਹ ਦੇਖੋ ਤੁਸੀਂ, ਹੁਣ ਆਪਾਂ ਪਾਤਾ ਇਹਦੇ ਵਿੱਚ ਆਹ ਸਾਰਾ ਸਮਾਨ ਇਕੱਠਾ ਕਰਕੇ, ਆ ਵਿੱਚੇ ਬੈਂਗਣ, ਵਿੱਚੇ ਪਿਆਜ਼, ਵਿੱਚੇ ਸਾਰਾ ਕੁਝ ਆਪਾਂ ਇਕੱਠਾ ਕਰਕੇ ਇਹਦੇ ਵਿੱਚ ਪਾਤਾ ਜੀ, ਠੀਕ ਹੈ ਨਾ। ਧੋ ਸਵਾਰ ਕੇ ਆਹ ਦੇਖੋ ਤੁਸੀਂ, ਠੀਕ ਹੈ। ਮੈਂ ਤੁਹਾਨੂੰ ਦੱਸਦੀ ਹਾਂ ਫਿਰ, ਜਦੋਂ ਸਾਰੀਆਂ ਚੀਜ਼ਾਂ ਬਚੀਆਂ ਪਈਆਂ ਹੋਣ ਨਾ, ਵਿੱਚ ਸਲਗਮ ਵੀ ਪੈ ਜਾਂਦੇ ਨੇ ਤੇ ਸਾਰਾ ਕੁਝ ਪੈ ਜਾਂਦਾ ਇਹਦੇ ਵਿੱਚ। ਆਹ ਦੇਖੋ ਤੁਸੀਂ, ਇਹ ਹੁਣ ਆਪਾਂ ਇਹਦੇ ਵਿੱਚ ਪਾਤਾ। ਇਹ ਤਾਂ ਬਾਹਲੀ ਸੌਖੀ ਹੈ ਸਬਜ਼ੀ ਬਣਾਉਣੀ। ਜਦੋਂ ਕਾਹਲ ਦਾ ਕੰਮ ਹੋਵੇ ਕੋਈ, ਤੁਸੀਂ ਇਸ ਤਰ੍ਹਾਂ ਬਣਾ ਲਓ। ਮੈਂ ਤਾਂ ਵੈਸੇ ਤੁਹਾਨੂੰ ਕੋਈ ਇਹ ਨਹੀਂ, ਮੈਂ ਕਿਹਾ ਚੱਲ ਕੁੜੀਆਂ ਨੂੰ ਸਿਖਾ ਦਿਆਂ ਨਾਲ ਨਾਲ। ਆਹ ਹਲਕਾ ਫੁਲਕਾ ਜਿਹਾ ਆਪਾਂ ਪਾਤਾ ਇਹਦੇ ਵਿੱਚ ਮਸਾਲਾ, ਠੀਕ ਆ। ਹਰੀਆਂ ਮਿਰਚਾਂ ਦੋ ਵਿੱਚ ਵੀ ਪਾਈਆਂ ਸੀਗੀਆਂ। ਆਹ ਦੇਖੋ ਤੁਸੀਂ, ਇਹਦੇ 'ਚ ਆਪਾਂ ਨੂੰ ਪਾਣੀ ਪਾਉਣ ਦੀ ਲੋੜ ਨਹੀਂ ਪੈਣੀ। ਮਾੜਾ ਮੋਟਾ ਛਿੱਟਾ ਦੇਵਾਂਗੇ ਆਪਾਂ, ਉਹ ਉਦੋਂ ਦੇਵਾਂਗੇ ਜਦੋਂ ਇਹ ਥੋੜਾ ਜਿਹਾ ਭੁੱਜ ਗਿਆ, ਕਿਉਂਕਿ ਟਮਾਟਰ ਪਾਏ ਹੋਏ ਨੇ ਨਾ, ਟਮਾਟਰ ਪਾਣੀ ਛੱਡ ਦਿੰਦੇ ਨੇ। ਆਹ ਦੇਖੋ ਤੁਸੀਂ, ਇਹਨੇ ਵਧੀਆ ਬਣ ਜਾਣਾ ਸਬਜ਼ੀ ਨੇ, ਟਮਾਟਰਾਂ ਨੇ ਪਾਣੀ ਛੱਡ ਦੇਣਾ। ਆਪਾਂ ਇਹਨੂੰ ਕੀ ਕਰਨਾ, ਕੜਛੀ ਲਈ ਕੱਢ ਤੇ ਆਪਾਂ ਇਹਦੇ ਉੱਤੇ ਦੇ ਦੇਣਾ ਜੀ ਢੱਕਣ, ਤੇ ਗੈਸ ਕਰ ਦੇਣਾ ਆਪਾਂ ਘੱਟ, ਠੀਕ ਹੈ। ਗੈਸ ਆਪਾਂ ਘੱਟ ਕਰਤਾ। ਹੁਣ ਜਦੋਂ ਤੁਹਾਨੂੰ ਬਣ ਗਈ ਉਦੋਂ ਦਿਖਾਉਣੀ ਆ ਮੈਂ। ਆਹ ਦੇਖੋ ਜੀ, ਤਿਆਰ ਹੋਈ ਜਾਂਦੀ ਹੈ। ਹੁਣ ਆਪਾਂ ਇਹਨੂੰ ਸਿਮ ਤੇ ਕਰ ਰੱਖਿਆ ਬਿਲਕੁਲ। ਆਹ ਦੇਖੋ ਤੁਸੀਂ, ਬਿਲਕੁਲ ਵੀ ਥੱਲੇ ਨਹੀਂ ਲੱਗਦੀ ਹੈਗੀ ਇਹ ਜਮਾ, ਕੋਈ ਥੱਲੇ ਲੱਗਣ ਦਾ ਕੋਈ ਚਾਂਸ ਨਹੀਂਗਾ ਇਹਦਾ। ਪਾਣੀ ਦੀ ਆਪਾਂ ਨੂੰ ਲੋੜ ਹੀ ਨਹੀਂ ਪੈਣੀ ਪਾਉਣ ਦੀ, ਐਂ ਤਿਆਰ ਹੋ ਜਾਣੀਆਂ ਨੇ, ਠੀਕ ਹੈ ਜੀ। ਆ ਦੇਖਦੇ ਹਾਂ ਆਪਾਂ ਵੀ ਇਹ ਤਿਆਰ ਹੋਈ ਜਾਂਦੀ ਆ। ਦੇਖੋ, ਬਿਲਕੁਲ ਵੀ ਪਾਣੀ ਆਪਾਂ ਇੱਕ ਛਿੱਟਾ ਵੀ ਪਾਣੀ ਦਾ ਨਹੀਂ ਦਿਖਾਇਆ ਇਹਨਾਂ ਨੂੰ। ਤੇ ਆਹ ਦੇਖੋ ਤੁਸੀਂ, ਇਹ ਰਿੱਝਣ ਲੱਗ ਗਈ ਹੁਣ, ਤੇ ਇਹ ਥੋੜੇ ਥੋੜੇ ਇਹ ਪੱਕਣ ਲੱਗ ਗਏ, ਥੋੜੇ ਜਿਹੇ ਕੱਚੇ ਆ। ਪਾਣੀ ਪੂਣੀ ਨਾ ਪਾਇਆ ਕਰੋ, ਐਂ ਸਮਾਨ ਇਕੱਠਾ ਕਰਕੇ ਬਣਾ ਲਿਆ ਕਰੋ। ਇਹਨੂੰ ਰਿੱਝ ਜਾਣ ਦਿਓ। ਨਾਲ ਦੀ ਨਾਲ ਆਪਾਂ ਸਬਜ਼ੀ ਵੀ ਕੱਢ ਕੇ ਰੱਖਤੀ ਹੁਣ ਇਹਦੇ ਵਿੱਚ, ਹਨਾ। ਹਰੀਆਂ ਮਿਰਚਾਂ, ਟਮਾਟਰ ਟਮੂਟਰ, ਅਦਰਕ ਉਦਰਕ ਇਹਦੇ ਵਿੱਚ ਮੈਂ ਕੁੜੀਓ ਕੱਢਤਾ, ਤੇ ਉਧਰ ਆਪਣੀ ਸਬਜ਼ੀ ਹੋਈ ਜਾਂਦੀ ਹੈ ਤਿਆਰ, ਬਣੀ ਜਾਂਦੀ ਹੈ, ਬਣੀ ਜਾਂਦੀ ਹੈ ਭਾਈ।
ਹਾਂਜੀ, ਆਹ ਕੁੜੀਓ ਆਪਣੀ ਹੋ ਗਈ ਸਬਜ਼ੀ ਤਿਆਰ। ਆਹ ਦੇਖੋ ਕਿਵੇਂ ਤੁਸੀਂ ਦੇਖੋ, ਵਧੀਆ ਮਸਾਲਾ ਮਸੂਲਾ ਜਿਹਾ ਇਹਦਾ ਵਧੀਆ ਬਣ ਗਿਆ। ਇਹ 'ਚ ਮੈਂ ਜ਼ਿਆਦਾ ਮਸਾਲਾ ਨਹੀਂ ਪਾਇਆ। ਤੇ ਆਹ ਤੁਹਾਨੂੰ ਮੈਂ ਬਣਾ ਕੇ ਦਿਖਾਉਣੀ ਆ ਇਹ ਪਾ ਕੇ ਬਾਟੀ ਦੇ ਵਿੱਚ, ਤੇ ਦੇਖੋ ਕਿੱਡੀ ਵਧੀਆ ਬਣੀ ਆ, ਹਨਾ? ਆਹ ਦੇਖੋ ਤੁਸੀਂ, ਤੇ ਐਂ ਬਣਾ ਲਿਆ ਕਰੋ। ਮੈਂ ਵੀ ਐਂ ਬਣਾ ਲੈਂਦੀ ਆ ਤੇ ਤੁਸੀਂ ਵੀ ਐਂ ਬਣਾ ਲਿਆ ਕਰੋ। ਤੇ ਮੈਂ ਤਾਂ ਭਾਈ ਹੁਣ ਆਪਾਂ ਤਾਂ ਖਾਂਦੇ ਹਾਂ ਰੋਟੀ, ਤੇ ਆਹ ਦਿੰਨੇ ਆ ਢਾਕ, ਇਹ ਫੇਰ ਕੰਮ ਆਊਗੀ। ਚਲੋ ਠੀਕ ਹੈ ਜੀ, ਧੰਨਵਾਦ ਜੀ ਵੀਡੀਓ ਦੇ।